ਫਿਲੌਰ ਖੈਹਰਾ ਭੱਟੀਆਂ ਦੇ ਨਹਿਰ ਦੇ ਕੰਢੇ ਗੁੱਜਰਾਂ ਦੇ ਡੇਰੇ ਮਾਲਕ ਰਹਿਮਤ ਅਲੀ ਦੇ ਪਰਾਲੀ ਦੇ ਢੇਰ ਨੂੰ ਹਨੇਰੀ ਦੇ ਕਾਰਨ ਸ਼ਾਰਟ ਸਰਕਟ ਨਾਲ ਲੱਗੀ ਅੱਗ, ਜਿਸ ਵਿੱਚ ਫਿਲੌਰ ਦੇ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਆਪਣੀ ਟੀਮ ਦੇ ਨਾਲ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਤੇ ਆਸ-ਪਾਸ ਦੇ ਲੋਕਾਂ ਨੇ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਅੱਗ ਇੰਨੀ ਭਿਆਨਕ ਸੀ, ਸਾਰੀ ਪਰਾਲੀ ਸੜ ਕੇ ਸੁਆਹ ਹੋ ਗਈ। ਭੱਟੀਆਂ ਪਿੰਡ ਦੇ ਸਰਪੰਚ ਸਰਬਜੀਤ ਨੇ ਦੱਸਿਆ, ਮੌਕੇ ਤੇ ਪਹੁੰਚ ਕੇ ਗੁੱਜਰਾਂ ਦੇ ਪਸ਼ੂਆਂ ਨੂੰ ਖੋਲ੍ਹ ਕੇ ਪਰੇ ਕੀਤਾ ਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਹਾਂਜੀ, ਇਹ ਕੀ ਗੱਲ ਹੋ ਗਈ, ਕਿੱਦਾਂ ਹੋ ਗਈ ਇਹ?
ਭਾਜੀ, ਆਹ ਇੱਥੇ ਤਾਰਾਂ ਆਲੇ ਪਰਲੇ ਪਾਸੋਂ ਹਨੇਰੀ ਚੱਲਦੀ, ਅੱਗ ਆ ਗਈ। ਹਾਂਜੀ। ਆਹ ਉਹ ਅੰਦਰ ਮੱਝਾਂ ਮੁੱਝਾਂ ਦਾ ਬਚਾਅ ਹੋ ਗਿਆ। ਆਹੀ ਨੁਕਸਾਨ ਸਕੂਲ ਹੋ ਗਿਆ।
ਡੇਰਾ ਕਿੱਥੇ ਹੈ?
ਮੇਰਾ।
ਕੀ ਨਾਂ ਤੁਹਾਡਾ?
ਰੇਮ ਅਲੀ।
ਸਰਪੰਚ ਸਾਹਿਬ, ਇਹ ਕਿਵੇਂ ਹੋਇਆ ਜੀ?
ਇਹ ਬਿਜਲੀ ਦੇ ਸ਼ਾਰਟ ਸਰਕਟ ਨਾਲ ਇੱਥੋਂ ਅੱਗ ਲੱਗ ਗਈ ਆ।
ਅੱਛਾ ਜੀ।
ਕਾਫੀ ਨੁਕਸਾਨ ਇਹਨਾਂ ਦੇ, ਪਰਾਲੀ ਸੀਗੀ ਉਹ।
ਅੱਛਾ ਜੀ।
ਬਾਕੀ ਜਿਹੜੇ ਜਿੱਥੇ ਇਹਨਾਂ ਦੇ
ਠੀਕ ਹੈ ਜੀ।
ਘਰ ਨੂੰ ਵੀ ਅੱਗ ਪੈ ਗਈ ਸੀ, ਬੁਝਾ ਲਈ ਆ। ਤੇ ਰਲ ਮਿਲ ਕੇ ਕਾਬੂ ਪਾਇਆ, ਪਰ ਬਿਜਲੀ ਦੇ ਜਿਹੜੀ ਫਾਇਰ ਬ੍ਰਿਗੇਡ ਆ, ਉਹਨਾਂ ਨੂੰ ਫੋਨ ਕੀਤਾ ਆ ਤੇ ਉਹ ਤਿੰਨੇ ਗੱਡੀਆਂ ਕਹਿੰਦੇ ਬੁੱਕ ਆ।
ਠੀਕ ਹੈ ਜੀ।